ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ ਜੀ? ਕਾਇਮ ਹੈ। ਅੱਜ ਪਹੁੰਚੇ ਸੀਗੇ ਬਾਈ ਸੁਖਪ੍ਰੀਤ ਦੇ ਘਰੇ ਤੇ ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਉਹੀ ਰਾਮਪੁਰਾ ਫੂਲ। ਠੀਕ ਹੈ ਜੀ, ਸਾਡੇ ਇਲਾਕੇ ਦੀ ਇਹ ਮੱਝ ਹੈ। ਇਹ ਘਰੋਂ ਪਹਿਲਾਂ ਵੀ ਤੁਸੀਂ ਕੁਝ ਦਿਨ ਪਹਿਲਾਂ ਵੀਡੀਓ ਦੇਖ ਕੇ ਹਟੇ ਆ, ਜਰਸੀ ਗਾਂ ਤੇ ਇੱਕ ਝੋਟੀ ਸੀ, ਸੋਹਣੀ ਸੀ, ਸਿੰਗਾਂ ਦੇ ਪੋਪਲੇ ਲਏ ਵੇ ਸੀ ਉਹਦੇ, ਤਾਂ ਉਹਨਾਂ ਦੀ ਵੀ ਵੀਡੀਓ ਪਾਈ ਸੀ ਕੁਝ ਦਿਨ ਪਹਿਲਾਂ ਹੀ। ਉਸੇ ਘਰ ਦੀ ਦੁਬਾਰੇ ਫੇਰ ਵੀਡੀਓ ਦਿਖਾਉਣੇ ਆ। ਤਾਂ ਆਪਾਂ ਡਿਟੇਲ ਵੀ ਬਾਈ ਤੋਂ ਆਪਾਂ ਸਾਰੀ ਆਪਾਂ ਗੱਲਬਾਤ ਕਰਦੇ ਆ ਵੀ ਕਿੰਨਾ ਕੋਈ ਇਹਨੇ ਦੁੱਧ ਦਿੰਦੀ ਹੈ, ਕਿੰਨਵਾਂ ਸੂਆ ਹੈ, ਕਿਹੜਾ ਕੋਈ ਸੀਮਨ ਭਰਾਇਆ ਵਾ, ਤੇ ਸਾਰੀ ਡਿਟੇਲ ਬਾਤ ਆਪਾਂ ਗੱਲਬਾਤ ਕਰਦੇ। ਸੁਖਪ੍ਰੀਤ, ਕੀ ਹਾਲ ਆ ਬਾਈ? ਕਾਇਮ ਹੈ?
ਠੀਕ ਹੈ ਬਾਈ।
ਇਹ ਕਿੰਨਵੇਂ ਸੂਏ ਜਿਹੜੀ ਝੋਟੀ ਦਿਖਾਉਣੇ ਆਪਾਂ?
ਇਹ ਦੂਜੇ ਸੂਏ ਬਾਈ।
ਅੱਛਾ, ਦੂਜੇ ਸੂਏ ਸੂਣਾ ਇਹਨੇ।
ਹਾਂਜੀ, ਪਹਿਲੇ ਸੂਏ ਆਪਣੇ ਕੋਲੇ ਸੂਈ ਸੀ, ਘਰ ਦੀ ਝੋਟੀ ਆ।
ਘਰ ਦੀ ਝੋਟੀ ਆ। ਦੁੱਧ ਕਿੰਨਾ ਸੀ ਪਹਿਲੇ ਸੂਏ?
ਦੁੱਧ 16 ਕਿਲੋ ਪਹਿਲੇ ਸੂਏ ਕੱਢਿਆ ਜੀ।
ਪਹਿਲੇ ਸੂਏ 16 ਕਿਲੋ ਕੱਢਿਆ, ਤੇ ਐਤਕੀਂ ਉਮੀਦ ਕੀ ਕਰਦੇ ਆ?
17-18 ਦਾ ਕੱਢੂਗੀ ਜੀ।
ਕੱਢੂਗੀ ਉਹ ਵੀ, ਚੱਲ ਆਪਾਂ ਸਮਾਈ ਦੇ ਹਿਸਾਬ ਨਾਲ ਹੀ।
ਪਿਛਲੇ ਸੂਏ ਆਪਣੇ ਇੱਧਰ ਧਨੌਲੇ ਵਾਲੇ ਮੇਲੇ ਤੋਂ ਤੀਜੇ ਨੰਬਰ ਤੇ ਆਈ ਸੀਗੀ।
ਤੀਜੇ ਇਹਦੀ ਕੱਟੀ?
ਇਹਦੀ ਕੱਟੀ, ਹਾਂਜੀ।
ਠੀਕ ਆ, ਉਹ BFL ਓਕੇ ਓਕੇ, ਸੀਮਨ ਚੰਗਾ।
ਐਤਕੀ ਵੀ ਇਹਦਾ ਚੰਗਾ ਹੀ ਲੱਗਿਆ ਵਾ ਸੀਮਨ ਜੀ।
ਹੁਣ ਕਿਹੜੇ ਦਾ ਲੱਗਿਆ ਵਾ ਸੀਮਨ?
ਹੁਣ ਕੋਹੇ ਨੂਰ ਦਾ ਲੱਗਿਆ ਵਾ ਜੀ।
ਅੱਛਾ, ਹੁਣ ਕੋਹੇ ਨੂਰ ਦਾ ਲੱਗਾ। ਹੁਣ ਦਿਨ ਕਿੰਨੇ ਰਹਿ ਗਏ ਸਹੀ ਇਹਦੇ ਸੂਣ ਦੇ?
ਦਿਨ 5-7 ਤਾਂ ਲੈ ਜੂਗੀ ਜੀ ਹਜੇ।
ਅੱਛਾ, ਹਫਤਾ ਲੈ ਜੂ ਹਨਾ?
ਹਾਂ, ਹਫਤਾ।
ਵੀ ਬਾਈ ਢਾਈ ਜੀ ਹਜੇ ਘੱਟ ਹੈ ਇਹਦੀ।
ਹਜੇ ਘੱਟ ਆ ਜੀ, ਪੁੜੇ ਪੜੇ ਤੋੜੇ ਨਹੀਂ ਹਜੇ।
ਠੀਕ ਹੈ, ਤੇ ਦਿਖਾਈਏ ਫਿਰ ਤੋਰ ਤੂਰ ਕੇ ਵੀ ਆਪਾਂ। ਲਓ ਵੀ ਮਿੱਤਰੋ, ਕੇਰਾਂ ਗੌਰ ਦੇ ਨਾਲ ਤੁਸੀਂ, ਤੁਹਾਨੂੰ ਮੈਂ ਫੋਕਸ ਕਰਦਾ ਅਡਰ ਤੇ, ਤੇ ਥਣ ਬੜਾ ਸੋਹਣਾ ਤੇ ਪਿਆਰਾ ਥਣ ਲੱਗਿਆ ਤੇ ਅਡਰ ਬੜਾ ਸੋਹਣਾ। ਤਾਂ ਇਧਰੋਂ ਮਾੜਾ ਜਿਹਾ ਹੱਕੀ, ਉਸ ਤੋਂ ਬਾਅਦ ਆਪਾਂ ਚੱਲ ਖੋਲ ਹੀ ਲੈ, ਬਸ ਆਪਾਂ ਗੇੜੀ ਦਵਾ ਲੈਂਦੇ ਹਾਂ, ਉਦੋਂ ਸੈੱਟ ਕਰ ਲਾਂਗੇ। ਤਾਂ ਤੁਸੀਂ ਦੇਖ ਸਕਦੇ ਆ ਬਾਈ ਕਰੈਕਟਰ ਤੇ ਅਡਰ। ਅਡਰ ਦੀ ਬਣਤਰ ਤੁਹਾਨੂੰ ਪਤਾ ਹੀ, ਅੱਗੇ ਵੀ ਆਪਾਂ ਕਹਿਣੇ ਹੁੰਦੇ ਆ, ਅਡਰ ਉੱਥੇ ਹੀ ਵਧੀਆ ਉਹ ਹੋਊਗਾ। ਚੱਲ ਕੋਈ ਨਾ, ਜਾਣ ਦੇ, ਡਿੱਗ ਨਾ ਪਓ। ਕੱਪੜੇ ਲਪੇਟ ਗਏ ਮੇਰੇ ਤਾਂ ਸਾਰੇ। ਲਓ ਵੀ ਮਿੱਤਰੋ, ਥੋੜਾ ਜਿਹਾ ਉੱਥੋਂ ਡਰਦੀ ਸੀਗੀ, ਭੱਜਦੀ ਸੀ, ਹੁਣ ਗੇੜਾ ਗੂੜਾ ਵਧੀਆ ਆਪਾਂ। ਤਾਂ ਜਿਹੜਾ ਅਡਰ ਹੈ, ਅਡਰ ਦਾ ਸਾਈਜ਼, ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਆ। ਲੈ ਮੋੜ ਦੇ ਸੁਖਪ੍ਰੀਤ, ਕੋਈ ਨਾ, ਸੱਟ ਨਾ ਖਾ ਲੇ ਸੌਂਕਾ ਦੀ। ਆ ਜਾ, ਮੈਂ ਇੱਧਰ ਖੜ ਜਾਣਾ, ਇੱਥੇ ਬੰਨ੍ਹ ਹੀ ਦੇ ਇਹਨੂੰ। ਥੋੜਾ ਜਿਹਾ ਮੈਥੋਂ ਡਰਦੀ ਹੈ ਬਾਈ। ਬਾਬਾ ਬੰਦ ਬੰਦ ਬੰਦ। ਉਹ ਵੀ ਮਿੱਤਰੋ ਨਹੀਂ ਗੇੜਾ ਗੂੜਾ ਤੁਹਾਨੂੰ ਹੋਰ ਵੀ ਤਸੱਲੀ ਨਾਲ ਕਢਾ ਕੇ ਦਿਖਾਉਂਦੇ। ਗੱਲ ਕਰ ਥੋੜਾ ਡਰਦੀ ਹੈ ਤੇ ਬੰਨ ਲਾਂਦੇ। ਤੇ ਅਡਰ ਉਡਰ ਤੁਸੀਂ ਇੱਧਰ ਦੀ ਹੁਣ ਤੁਸੀਂ ਦੇਖ ਹੀ ਸਕਦੇ ਆ। ਤਾਂ ਬਹੁਤ ਹੀ ਸੋਹਣਾ ਅਡਰ। ਤਾਂ ਜ਼ਿਆਦਾ ਜਾਣਕਾਰੀ ਲਈ ਤੁਹਾਨੂੰ ਨੰਬਰ ਦੇਵਾਂਗੇ, ਤਾਂ ਤੁਸੀਂ ਉਸੇ ਨੰਬਰ ਦੇ ਉੱਤੇ ਸੰਪਰਕ ਕਰਨਾ ਹੈ। ਤਾਂ ਜਿਹਨੂੰ ਵੀ ਚਾਹੀਦੀ ਹੈ, ਪਹਿਲਾਂ ਬੰਨ੍ਹ ਹੀ ਦੇ, ਚੱਲ ਜਾ ਵੜਨ ਦੇ, ਅੰਦਰ ਹੀ ਜਾ ਵੜਨ ਦੇ, ਕੋਈ ਨਾ। ਤੇ ਸੁਖਪ੍ਰੀਤ, ਨੰਬਰ ਦੱਸੀ ਉਹਨੂੰ।
ਨੰਬਰ ਹੈਗਾ ਜੀ 98143 15043।
98 143 15043।
143 15043।
ਇਹ ਨੰਬਰ ਹੈ। ਤੇ ਇਹ ਨੰਬਰ ਹੈ ਜੀ ਬਾਈ ਸੁਖਪ੍ਰੀਤ ਦਾ। ਤੇ ਬਾਕੀ ਤੁਸੀਂ ਮੱਝ ਦੇਖ ਹੀ ਲਿੱਤੀ ਤਸੱਲੀ ਨਾਲ, ਤੇ ਜ਼ਿਆਦਾ ਜਾਣਕਾਰੀ ਵਾਸਤੇ ਬਾਈ ਸੁਖਪ੍ਰੀਤ ਦੇ ਨਾਲ ਤੁਸੀਂ ਕਨੈਕਟ ਕਰ ਸਕਦੇ ਆ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ। ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਦੇ ਨਜ਼ਦੀਕ ਹੈ, ਕਿਉਂਕਿ ਬਾਈ ਨੇ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਬਾਈ ਦਾ ਜਿਹੜਾ ਸੈਟਮ ਉਹ ਬਾਹਰ ਲਈ ਹੈ। ਤਾਂ ਬਾਈ ਕਹਿੰਦਾ ਜਿਵੇਂ ਜਿਵੇਂ ਹੁਣ ਉਹਦੇ ਵਾਂਗੂ ਜਾਣ ਦਾ ਟਾਈਮ ਹੁੰਦਾ ਵੀ ਬਾਹਰ ਦਾ, ਉਵੇਂ ਉਵੇਂ ਕਹਿੰਦਾ ਅਸੀਂ ਪਸ਼ੂ ਵੇਚ ਦੇਣੇ ਆ, ਬਸ ਇੱਕ ਦੋ ਘਰੇ ਜਿਹੜਾ ਹੁੰਦਾ ਕੋਈ ਦੁੱਧ ਪਾਣੀ ਵਾਸਤੇ ਰੱਖ ਲੈਣਾ। ਤੇ ਤਾਂ ਹੀ ਪਹਿਲਾਂ ਵਾਲੀਆਂ ਦੋ ਵੇਚੀਆਂ, ਇੱਕ ਗਾਂ ਇਹਨਾਂ ਨੇ ਜਰਸੀ ਤੇ ਇੱਕ ਮੱਝ, ਤੇ ਤੀਜੀ ਇਸ ਘਰੋਂ ਇਹ ਮੱਝ ਝੋਟੀ ਹੈ। ਝੋਟੀ ਬਹੁਤ ਸੋਹਣੀ ਹੈ। ਬਾਕੀ ਜਦੋਂ ਤੁਸੀਂ ਰੀਅਲ ਕੋਲੇ ਆ ਕੇ ਦੇਖੋਗੇ ਉਦੋਂ ਗੱਲਬਾਤ ਹੋਰ ਵੀ ਐਂਡ ਹੋਊਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।